ਦੀ ਮੈਂ ਸਬਜ਼ੀ ਚੱਲ ਵੇਖ ਲਈ, ਮੁਰਕ ਮਰਕ ਜੀ
ਹਾਂ
ਨਾ ਤੂੰ ਸੋਇਆ ਲੱਗਦਾ ਨਾ ਸਬਜ਼ੀ ਤੜਾਉਣ ਦਾ।
ਚ ਬੋਲਦੀ ਗੇ।
ਹਾਂ, ਦੇਖ ਕੇ ਮੈਂ ਕਰਦੀ ਉਹ ਵੀ ਅਟੈਕ ਹੋ ਜੂਗਾ ਨੂੰ, ਅਟੈਕ ਹੋ ਜੂਗਾ
ਉਹ ਤਾਂ ਕੁੱਟਣ ਨੂੰ ਫਿਰਦੀ ਸੀ ਉਹ ਮੰਨੋ ਇਹਦਾ ਗੱਲ
ਤੁਸੀਂ
ਨੂੰ।
ਸੀ।
ਹੁਣ ਦੋਨੇ ਅੱਖ ਨਾਲ ਅੱਖ ਨਹੀਂ ਮਿਲਾਉਂਦੇ ਮੇਰੇ ਨਾਲ।
ਕਿਉਂ ਮੇਰੇ ਕੇ ਅੱਖ ਚਿੱਟਾ ਹੋ ਤੇ ਉਤਰਿਆ ਹੋਇਆ?
ਉੱਤਰ ਜਵੇ ਤਾਂ ਚੰਗਾ ਹੈ, ਲੋਕਾਂ ਦੇ ਘਰ ਪੱਟਦੀ ਫਿਰਦੀ ਆ।
ਹਾਂ, ਮਾਰਦੀ ਆ ਗੱਲਾਂ।
ਤੋੜ ਲਾ ਤੋੜ ਲਾ ਸਬਜ਼ੀ, ਜਿੰਨੀ ਟੁੱਟਦੀ ਨਾ ਤੋੜ ਲਾ। ਨਹਾਉਣ ਵੜੀ ਊ, ਜੇ ਉਹ ਆ ਗਈ ਤੇ ਫੇਰ ਬੋਲੂਗੀ ਤੈਨੂੰ।
ਉਹ ਤਾਂ ਠੀਕ ਆ। ਮੁੰਡਾ ਮੋਟਰਸਾਈਕਲ ਮੰਗਦਾ ਸੀਗਾ।
ਮੁੰਡਾ ਮੋਟਰਸਾਈਕਲ ਮੰਗਦਾ ਏ, ਤੇਰੀ ਕੁੜੀ ਨੂੰ ਐਕਟਿਵਾ ਲੈ ਕੇ ਦਿੱਤੀ ਤਾਂ ਹੈ ਸੀ।
ਉਹ ਲੜ ਪੈਂਦੇ ਜਵਾਕ, ਉਹ ਕਹਿੰਦਾ ਮੈਂ ਚਲਾਉਣਾ, ਉਹ ਕਹਿੰਦਾ ਮੈਂ ਚਲਾਉਣਾ। ਫਿਰ ਮੈਂ ਕਿਹਾ ਚੱਲ ਇਹਨੂੰ ਆਡੀ ਲੈ ਦੂੰਗੀ, ਤੇ ਹੁਣ ਉਹ ਜਿੱਦ ਜੀ ਕਰਦਾ ਸੀਗਾ। ਤੇ ਕਿਵੇਂ ਕਿ ਹੋ ਜੂਗੀ ਗੱਲਬਾਤ?
ਮੋਟਰਸਾਈਕਲ ਮੋਟਰਸਾਈਕਲ ਨਾ ਇਦਾਂ ਕਰੂੰਗਾ, ਮੈਂ ਲੈਣਾ ਹੈ ਆਪਦੇ ਜਵਾਕਾਂ ਵਾਸਤੇ ਪੁਰਾਣਾ।
ਅੱਛਾ
ਉਹ ਮੋਟਰਸਾਈਕਲ ਮੈਂ ਬਹਾਨੇ ਜਿਹੇ ਨਾਲ ਲੈ ਲਾ, ਮੁੜ ਕੇ ਤੇਰੇ ਜਵਾਕ ਨੂੰ ਦੇ ਦੂੰਗਾ ਉਹ।
ਠੀਕ ਆ।
ਜੇਕਰ ਤੇਰਾ ਨਹੀਂ ਸਰਦਾ ਤੂੰ ਪੰਜ ਸੱਤ ਹਜ਼ਾਰ ਰੁਪਈਆ ਲੈ ਲਾ, ਆਪਦਾ ਡੰਗਾ ਡੁੰਗਾ ਲਾ ਲਾ, ਹੋਰ ਜਿਹੜੀ ਕੋਈ ਚੀਜ਼ ਚੂਜ਼ ਲੈਣੀ ਉਹ ਲੈ ਲਾ, ਕਰ ਲਾ।
ਹਾਂ
ਹੂੰ ਤੇ ਸਬਜ਼ੀ ਤੋੜ ਲਾ ਤੂੰ।
ਠੀਕ ਆ।
ਹੂੰ
ਆਹ ਫਲੀਆਂ ਜਿਹੀਆਂ ਲੱਗੀਆਂ ਨਹੀਂ ਹੈਗੀਆਂ, ਦਵਾਈ ਦਵਾਈ ਛਿੜਕਿਆ ਕਰੋ ਖਾਂ।
ਕੋਈ ਨਹੀਂ, ਦਵਾਈ ਤਾਂ ਛਿੜਕੀ ਆ, ਉਹ ਇਹਨੇ ਕਿਤੇ ਕੱਲ ਤੋੜ ਕੇ ਬਣਾ ਲਈਆਂ ਸੀ।
ਹੂੰ ਅੱਛਾ, ਕੋਈ ਸਬਜ਼ੀ ਭਾਜੀ ਤਾਂ ਹੈ ਨਹੀਂ ਇੱਥੇ ਚੱਜ ਦੀ।
ਹਾਂ, ਇਹ ਹੈਗੀਆਂ ਭਿੰਡੀਆਂ, ਇਹ ਹੈਗੀਆਂ ਹੀ ਉਧਰ ਤੋਰੀਆਂ ਘੀਆ ਲੱਗੀਆਂ, ਇਹ ਤੋੜ ਲਾ। ਨਾਲ ਨਿੰਬੂ ਨੂੰਬੂ ਲੈ ਜੀ ਉਧਰੋਂ ਤੋੜ ਕੇ।
ਲੈ ਜੂੰਗੀ।
ਹਾਂ, ਨਿੰਬੂ ਪਾਣੀ ਬਣਾ ਕੇ ਪੀ।
ਤੇ ਉਹ ਕੀ ਕਹਿੰਦੇ ਹੁੰਦੇ ਆ, ਪੰਜ ਹਜ਼ਾਰ ਰੁਪਈਆ ਅੱਡ ਚਾਹੀਦਾ ਸੀਗਾ।
ਆਹੋ, ਤੈਨੂੰ ਕਿਹਾ ਤਾਂ ਹੈਗਾ ਵੀ ਉਹ ਪੰਜ ਹਜ਼ਾਰ ਲੈ ਜੀ ਤੂੰ, ਕਿਹੜੀ ਗੱਲ ਆ?
ਉਹ ਨਾਲੇ ਤੁਹਾਡੀ ਮੋਟੋ ਕੰਮ ਬਹੁਤ ਕਰਾਉਂਦੀ ਆ ਬਈ।
ਉਹ ਮੋਟੋ ਦਾ ਤੈਨੂੰ ਪਤਾ ਹੀ ਆ।
ਹਾਂ, ਰੁਪਈਏ ਤਾਂ ਤੁਸੀਂ ਉਹੀ ਮਾੜੇ ਮੋਟੇ ਦੇਣੇ ਹੁੰਦੇ ਆ। ਤੇ ਮੋਟੋ ਆ ਦੇਖ ਲੈ, ਕਦੇ ਪਰਦੇ ਧਵਾ ਲਏ, ਕਦੇ ਬੈੱਡ ਦੀਆਂ ਚਾਦਰਾਂ ਧਵਾ ਲੀਆਂ, ਧੋਤੀਆਂ ਨੂੰ ਵੀ ਕਹੀ ਜਾਊਗੀ ਦੁਬਾਰੇ ਦੁਬਾਰੇ ਧੋ। ਪਤਾ ਨੀ ਕਿੱਥੋਂ ਲੈ ਕੇ ਆਂਦੀ ਆ ਬਿਮਾਰੀ ਜੀ।
ਚੱਲ ਉਹਦੇ ਸਾਹਮਣੇ ਤੈਨੂੰ ਮਾੜੇ ਤੇ ਨਾ ਹੁਣ ਲੱਖ ਰੁਪਏ ਦੀ ਐਕਟਿਵਾ ਸੀ ਜਿਹੜੀ ਤੇਰੀ ਕੁੜੀ ਨੂੰ ਕਢਾ ਕੇ ਦਿੱਤੀ ਹੈ, ਇਸ ਤਰ੍ਹਾਂ ਕੋਈ ਦਿੰਦਾ?
ਹਾਂ
ਮੈਂ ਤਾਂ ਤੇਰਾ ਕਰਦਾ ਵਾਂ, ਜੇ ਮੋਟੋ ਮਾੜਾ ਮੋਟ ਤੇਰੇ ਨਾਲ ਕਰਦੀ ਹੈ ਤਾਂ ਉਹਨੂੰ ਜਰ ਲਿਆ ਕਰ, ਫਿਰ ਕੀ ਹੁੰਦਾ?
ਹਾਂ, ਕਿੱਥੇ ਜਰੀ ਜਾਂਦੀ ਹੈ ਜਦੋਂ ਉਹ ਸਾਰਾ ਦਿਨ ਲੜੀ ਜਾਊਗੀ, ਸਾਰਾ ਦਿਨ ਲੜੀ ਜਾਊਗੀ, ਕਹੂਗੀ ਇੱਥੇ ਕੂੜਾ ਪਿਆ ਹੈਗਾ, ਇੱਥੇ ਗੰਦ ਪਿਆ ਹੈਗਾ, ਆਹ ਨੀ ਧੋਤਾ, ਉਹ ਨੀ ਧੋਤਾ।
ਹੂੰ
ਭਾਂਡਿਆਂ 'ਚ ਆਪ ਸਾਬਣ ਲਾ ਲਾ, ਮੈਨੂੰ ਕਹੀ ਜਾਊਗੀ ਆ ਭਾਂਡਿਆਂ ਸਾਬਣ ਰਹਿ ਗਈ।
ਕਿਤੇ ਆ ਨਾ ਜਾਂਦੀ ਹੋਵੇ।
ਹਾਂ,
ਚੱਲ ਤੋੜ ਲਾ ਸਬਜ਼ੀ,
ਹਾਏ ਹਾਏ, ਕੰਡ ਕਿੰਨੀਆਂ ਭਿੰਡੀਆਂ ਤੇ, ਮੇਰਾ ਕਿਹੜਾ ਜੀ ਕਰਦਾ ਤੋੜਨ ਨੂੰ।
ਭਿੰਡੀਆਂ ਤੇਰੇ ਨਾਲ ਮੈਂ ਤੜਾ ਦੇਣਾ ਤੇ ਨਾਲੇ ਟਾਈਮ ਕੱਢ ਲਿਆ ਕਰ ਕੋਈ ਦਸ ਮਿੰਟ ਮੇਰੇ ਲਈ ਵੀ।
ਹਾਂ, ਦਸ ਮਿੰਟ ਤੁਹਾਡੇ ਘਰੇ ਚਾਰ ਚਾਰ ਘੰਟੇ ਲੱਗ ਜਾਂਦੇ ਆ, ਮੈਨੂੰ ਦਸ ਮਿੰਟ ਤਾਂ ਲੱਗਿਆ।
ਹੂੰ
ਅੱਛਾ, ਤੋੜ ਲਈ ਸਬਜ਼ੀ, ਤੜਾਤੀ ਸਬਜ਼ੀ।
ਉਹ ਮੈਂ ਕਿਹਾ ਚੱਲ ਆਪਣੇ ਵਾਸਤੇ ਤੋੜਦੀ ਪਈ ਸੀ, ਘਰ ਵਾਸਤੇ।
ਮੈਂ ਤਾਂ ਦੋ ਕੁ ਜਵਾਕਾਂ ਵਾਸਤੇ ਭਿੰਡੀਆਂ ਹੀ ਮੰਗਦੇ ਸੀਗੇ।
ਤੂੰ ਕਦੋਂ ਆਈ ਆ?
ਮੈਂ ਸਾਰਾ ਕੰਮ ਕੀਤਾਗਾ, ਤੁਸੀਂ ਨਹਾਈ ਜਾਂਦੇ ਸੀਗੇ।
ਨਹਾਉਂਦੀ ਨਹਾਉਂਦੀ ਨੇ ਸਾਰਾ ਕੰਮ ਕਰਵਾਤਾ ਹੈ।
ਹਾਂ, ਮੈਂ ਸਾਰਾ ਕੰਮ ਕਰ ਲਿਆ।
ਅੱਛਾ ਚੱਲ ਵਧੀਆ, ਸ਼ਾਬਾਸ਼ ਹੈ ਤੇਰੇ। ਡੁੱਬ ਕੇ ਮਰਨਾ ਮਾਰਦਾ ਮਿੱਠੀਆਂ ਮਿੱਠੀਆਂ ਇਹਦੇ ਨਾਲ। ਨਾ ਸ਼ਰਮ ਨਹੀਂ ਆਉਂਦੀ? ਤੁਹਾਡੀਆਂ ਸਾਰੀਆਂ ਗੱਲਾਂ ਮੈਂ ਸੁਣ ਲਈਆਂ।
ਉਹ ਮੈਂ ਕੀ ਆਖਿਆ? ਮੈਂ ਨਾਲ ਭਿੰਡੀਆਂ ਤੋੜ ਲਾ, ਸਾਡੇ ਜਵਾਕਾਂ ਦੀ ਸਬਜ਼ੀ ਸੁਬਜੀ ਬਣ ਜੂਗੀ।
ਹਾਂ ਆ ਜੇ ਤੈਨੂੰ ਮੈਂ ਕਹਾਂ ਵੀ ਭਿੰਡੀਆਂ ਤੋੜ ਲਿਆ, ਫੇਰ ਤਾਂ ਤੂੰ ਤੋੜਨ ਨਹੀਂ ਆਉਂਦਾ।
ਤੋ ਸਬਜ਼ੀ ਬਣਾਉਣ ਲਈ ਭਿੰਡੀਆਂ ਤੋੜਦੀ।
ਇਹਦੇ ਨਾਲ ਬੜੀਆਂ ਤੜਾ ਹੁੰਦੀਆਂ ਤੇ ਤੋਂ ਭਿੰਡੀਆਂ।
ਮੈਂ ਤਾਂ ਭਿੰਡੀਆਂ ਕੀ ਤੋੜਦੀਆਂ, ਮੈਂ ਤਾਂ ਨਾਲ ਇੱਕ ਵੇਹਣਾ ਹਾਂ ਸਪਰੇਅ ਸਪਰੂ ਕੋਈ ਕਰਦਾ ਇਹਨਾਂ ਨੂੰ।
ਅੱਛਾ, ਸਪਰੇਅ ਹੁੰਦੀ ਸੀ ਨਾ। ਤੈਨੂੰ ਜੇ ਮੈਂ ਕਹਾਂ ਭਿੰਡੀਆਂ ਤਾਂ ਤੂੰ ਤੋੜਾਉਂਦਾ ਨਹੀਂ ਹੈਗਾ ਹੈ। ਇਹਦੇ ਨਾਲ ਬੜਾ ਹੁੱਬ ਹੁੱਬ ਗੱਲਾਂ ਕਰਦਾ।
ਮੈਂ ਤਾਂ ਤੈਨੂੰ ਮਾੜਾ ਜਿਹਾ ਕੰਮ ਕਰ ਦਵਾਂ, ਮੇਰਾ ਸਿਰ ਦੁਖਦਾ, ਸਿਰ ਨੂੰ ਤੇਲ ਝੱਸ ਦੇ ਜਾਂ ਉਹ ਕੋਈ ਕੰਮ ਕਰਦੇ ਹੋ ਤਾਂ ਤੂੰ ਕਰਦਾ ਨਹੀਂ। ਇਹਦੇ ਨਾਲ ਬੜੀਆਂ ਮਿੱਠੀਆਂ ਮਿੱਠੀਆਂ ਮਾਰਦਾ।
ਮੇਰੇ ਨਾਲ ਕੀ ਮਿੱਠੀਆਂ ਮਾਰਦਾ ਇਹ?
ਪਤਾ ਨਹੀਂ ਘੰਟਾ ਹੋ ਗਿਆ ਤੁਹਾਨੂੰ ਕੋਲ ਕੋਲ ਕਰਦਿਆਂ ਨੂੰ।
ਹਾਂ, ਕੀ ਕੁੱਲ ਕੁੱਲ ਕਰਦਿਆਂ ਨੂੰ? ਤੂੰ ਭਾਈ ਦੱਸ, ਮੈਂ ਤੈਨੂੰ ਕੁਛ ਕਿਹਾ ਹੈਗਾ? ਜਾਂ ਤੂੰ ਮੈਨੂੰ ਕੋਈ ਮੰਦੀ ਚ ਜਾਂ ਤੂੰ ਕੋਈ ਮੈਨੂੰ ਮੰਦੀ ਚੰਗੀ ਕਹੀ ਹੈਗੀ?
ਲੈ ਇਹਨੇ ਦੱਸਣਾ, ਇਹਨੇ ਦੱਸਣਾ
ਮੈਂ ਤਾਂ ਪੈਸੇ ਕਿਹਾ ਸੀਗਾ ਵੀ ਘਰੇ ਲੋੜ ਹੈਗੀ, ਪੰਜ ਹਜ਼ਾਰ ਰੁਪਈਆ ਦੇ ਦਿਓ।
ਨਾ ਜਿਹੜੇ ਅੱਗੇ ਫੜੇ ਉਹ
ਸਾਰੇ ਪੂਰੇ ਕਰਤਾ ਤੇ ਚਾਰ ਚਾਰ ਪੰਜ ਪੰਜ ਘੰਟੇ ਤਾਂ ਕੰਮ ਕਰਾਉਣੇ ਆ ਤੁਸੀਂ।
ਕੰਮ ਕੀ ਫ੍ਰੀ ਕਰਾਉਣੇ ਆ ਤੇਤੋਂ?
ਹਾਂ, ਫ੍ਰੀ ਕਰਾਉਣੇ ਆ।
ਵਾਧੂ ਘਾਟੂ ਸਾਰੀ ਦਾਲ ਸਬਜ਼ੀ ਲੈ ਕੇ ਜਾਨੀ ਆ ਤੂੰ।
ਕਿੱਥੇ ਲੈ ਕੇ ਜਾਨੀ ਆ? ਜਿੰਨੇ ਵਾਰ ਲੈ ਕੇ ਸਾਰੇ ਵਾਰੀ ਖੱਟੀ ਹੋ ਗਈ।
ਹਾਂ
ਜੇ ਅਸੀਂ ਜਵਾਕ ਥੋੜੀ ਬਿਮਾਰ ਕਰਨੇ ਆ, ਖੱਟੀਆਂ ਮਿੱਠੀਆਂ ਚੀਜ਼ਾਂ ਸਾਨੂੰ ਫੜਾ ਦਿੰਨੀ ਆ ਚੱਕ ਕੇ।
ਨਾ ਮੈਂ ਨਹਾਉਣ ਵੜ ਗਈ। ਲੈ ਇੱਧਰ ਲੱਗੇ ਦੋਨੇ ਪੀਂਘਾਂ ਪਾਉਣ।
ਹਾਂ, ਲੱਗੇ ਆ ਨਾਲੇ ਕੁਛ ਹੋਰ।
ਹਾਂ, ਤੂੰ ਤਾਂ ਨਜਾਇਜ਼ ਸ਼ੱਕ ਜਾ ਕਰੀ ਜਾਨੀ ਆ ਆਪਣੇ ਤਾਂ।
ਕੀ ਨਜਾਇਜ਼ ਸ਼ੱਕ ਕਰਦੀ ਆ? ਨਾ ਤੁਸੀਂ ਹੁਣ ਦੋਨੇ ਅੱਖ ਨਾਲ ਅੱਖ ਨਹੀਂ ਮਿਲਾਉਂਦੇ ਮੇਰੇ ਨਾਲ।
ਕਿਉਂ ਮੇਰੇ ਕੇ ਅੱਖ ਚਿੱਟਾ ਹੋ ਤੇ ਉਤਰਿਆ ਹੋਇਆ?
ਉੱਤਰ ਜਵੇ ਤਾਂ ਚੰਗਾ ਆ, ਲੋਕਾਂ ਦੇ ਘਰ ਪੱਟਦੀ ਫਿਰਦੀ ਆ।
ਹਾਂ, ਮਾਰਦੀ ਆ ਗੱਲਾਂ। ਨਾਲੇ ਤੁਹਾਡੇ ਘਰ ਦਾ ਕੰਮ ਕਰੀਏ, ਨਾਲੇ ਤੂੰ ਸਾਨੂੰ ਗਲਤ ਫਲਤ ਬੋਲੋ।
ਨਾ ਮੇਰੀ ਗੱਲ ਸੁਣ ਲੈ, ਤੇਰਾ ਚੋਰੀ ਸਬਜ਼ੀ ਤੋੜਨ ਦਾ ਕੀ ਮਤਲਬ ਸੀ? ਉਹ ਵੀ ਮੇਰੇ ਬੰਦੇ ਦੇ ਨਾਲ।
ਚੋਰੀ ਕੋਈ ਨਹੀਂ ਆ ਖੜਾ ਤਾਂ ਹੈਗਾ ਤੇਰਾ ਬੰਦਾ, ਖਸਮ ਤੇਰਾ ਵਿਚਾਰੇ।
ਹੋਰ ਇਹਨੂੰ ਤਾਂ ਤੂੰ ਆਪਣੇ ਲਈ ਖੜਾ ਕੀਤਾ।
ਹਾਂ, ਆਪਣੇ ਵਾਸਤੇ ਖੜਾ ਕੀਤਾ, ਅਸ ਤਾਂ ਹੀ ਨੀ ਢੂਆ ਮਾਰਦੇ ਹੈ ਜਿਆਦਾ।
ਉਹ ਆਪਣੇ ਨਹੀਂ ਤੋੜਦੀ ਨਹੀਂ ਸੀ।
ਹਾਂ, ਨਾਲੇ ਖਾਂਦੀ ਸਾਡੇ ਘਰੋਂ, ਨਾਲੇ ਇਹ ਜਿਹਾ ਦੀ ਬਸ਼ਰਮਾ।
ਹਾਂ,
ਤੂੰ ਹੀ ਸ਼ਰਮ ਕਰ ਲੈ ਮਾੜੀ ਮੋਟੀ। ਕੀ ਇਹਦੇ ਵਿੱਚ ਦੇਖਿਆ ਜਿਹੜਾ ਮੇਰੇ ਵਿੱਚ ਹੈ ਨਹੀਂ ਤੂੰ? ਹੈ
ਹੂੰ, ਮੋਟੋ ਖਾ ਖਾ ਕੇ ਢਿੱਡ ਵਧਾਈ ਬੈਠੀ ਹੈਗੀ, ਚਾਰੇ ਪਾਸੇ ਇੱਕੋ ਜਿਹੀ ਹੋਈ ਵੀ ਹੈਗੀ, ਗੱਲਾਂ ਮਾਰਦੀ ਹੈਗੀ।
ਉਹ ਜਿਹੀ ਗੱਲ ਆ। ਮੈਂ ਤਾਂ ਵੈਸੇ ਵੱਲੋਂ ਕਿਹਾ ਚੱਲ, ਮੈਂ ਕਿਹਾ ਚੱਲ ਵੇਣੇ ਸਬਜੀ ਸੁਬਜੀ।
ਤੇਰਾ ਖਾਨੀ ਆ।
ਹੂੰ, ਆ ਦੇ।
ਹਾਂ ਆ ਦੇਖ ਤਾਂ ਹੁਣ ਮੂੰਹ 'ਚ ਜ਼ਬਾਨ ਹੈ ਨਹੀਂ ਇਹਦੇ, ਮਗਰ ਲਾ ਰੱਖਿਆ।
ਹਾਂ, ਮੈਂ ਤਾਂ ਕੋਈ ਨਹੀਂ ਮਗਰ ਲਾ, ਮੈਂ ਇਹ ਤੋਂ ਕੀ ਲੈਣਾ ਵਿਚਾਰੇ ਤੋਂ, ਦੱਸ ਲੈ ਹੈਂ?
ਮੈਨੂੰ ਨਹੀਂ ਪਤਾ ਵੀ ਮੈਨੂੰ ਕਿਉਂ ਨਹੀਂ ਪੁੱਛਦਾ ਹੈ। ਮੈਂ ਕਿਹਾ ਪਤਾ ਨਹੀਂ ਮੈਨੂੰ ਕਿਉਂ ਨਹੀਂ ਪੁੱਛਦਾ, ਇਹ ਤਾਂ ਪਤਾ ਹੀ ਨਹੀਂ ਵੀ ਇੱਧਰ ਮਗਰ ਲੱਗਾ ਆ।
ਹਾਂ ਹਾਂ, ਦੱਬੀ ਤਾਂ ਬੈਠੀ ਆ ਉਹਨੂੰ ਵਿਚਾਰੇ ਨੂੰ, ਸਾਹ ਤਾਂ ਕੱਢਦਾ ਨਹੀਂ, ਤੇਰੇ ਮੂਹਰੇ ਬੋਲਦਾ ਤਾਂ ਹੈ ਨਹੀਂਗਾ ਉਹ।
ਬੋਲਦਾ ਨਹੀਂ ਤੇ ਸਾਰੀ ਸਬਜ਼ੀ ਅੱਗ ਲਾ ਕੇ ਰੱਖ ਦਿੱਤੀ, ਤੜਾਤੀ ਆ ਇਹਨੂੰ।
ਕੀ ਆ ਮੇਰੇ ਹੱਥ ਖਾਲੀ ਵਾਲਾ ਦੱਸ ਹੈਗਾ ਮੇਰੇ ਹੱਥਾਂ 'ਚ ਕੁਛ? ਕੀ ਦੇਖ ਰਿਹਾ ਤੂੰ ਮੇਰੇ ਹੱਥਾਂ 'ਚ?
ਜਦ ਬੱਬਰ ਭਾਪਰ ਲਿਆਨੀ ਆ ਉਦੋਂ
ਲਜਾਨੀ ਹੈਗੀ ਤੇਰੇ ਸਾਹਮਣੇ ਜਿਹੜੀ ਕਿਹੜੀ ਚੀਜ਼ ਲੈ ਕੇ ਜਾਈਦੀ ਆ, ਉਹੀ ਬੋਲੀ ਜਾਨੀ ਆ। ਮੈਂ ਤਾਂ ਜੇ ਤੇਰੇ ਆਹੀ ਲੱਛਣ ਹੈ, ਮੈਂ ਤੁਹਾਡੇ ਘਰ ਦਾ ਕੰਮ ਕਰਨਾ ਛੱਡ ਦੇਣਾ।
ਛੱਡ ਦੇ।
ਹਾਂ,
ਹਾਂ, ਨਾਲੇ ਮੇਰਾ ਬੰਦਾ ਛੱਡ ਜਿਹਦੇ ਪੇਸ਼ ਪਈਆਂ ਆ।
ਛੱਡ ਤੇਰਾ ਬੰਦਾ। ਹਾਂ, ਮੈਂ ਤਾਂ ਉਹਦੇ ਕਾਨੂੰਨ ਨੀ ਝਾਕਦੀ।
ਹੋਰ ਮੋਰੀ ਚੜ ਕੇ ਉਹਦੇ ਗੱਲਾਂ ਕਰਦੀ ਆ, ਆਹੀ ਨੀ ਮੋੜਾ ਬੋਲਦਾ ਆ।
ਅਸੀਂ ਕਾਹਨੂੰ ਬੰਦੇ ਦੇਖੇ ਆ? ਹਾਂ, ਅਸੀਂ ਕਾਹਨੂੰ ਬੰਦੇ ਦੇਖੇ?
ਦੇਖ ਲੈ ਚੱਕਰ ਕੇ ਬੈਠਾ।
ਅਸੀਂ ਕਾਹਨੂੰ ਬੰਦੇ ਦੇਖੇ?
ਉਹ ਤਾਂ ਕਹਿੰਦੀ ਮੈਂ ਸਬਜੀ ਚੱਲ ਵੇਖ ਲਈ ਮੁਰਕ ਮਰਕ
ਹਾਂ
ਨਾ ਤੂੰ ਸਾਲਾ ਲੱਗਦਾ ਨਾ ਸਬਜ਼ੀ ਤੜਾਉਣ ਦਾ।
ਜੀ ਚ ਗੋੜ ਦੀਏ।
ਹਾਂ, ਦੇਖ ਕੇ ਮੈਂ ਕਰਦੀ ਉਹ ਵੀ ਅਟੈਕ ਹੋ ਜੂਗਾ ਇਹਨੂੰ, ਅਟੈਕ ਹੋ ਜੂਗਾ ਇਹਨੂੰ।
ਉਹ ਤਾਂ ਤੋੜਨ ਨੂੰ ਫਿਰਦੀ ਸੀ ਉਹ, ਮੰਨ ਲਓ ਇਹ ਤਾਂ ਗੱਲ ਹੀ ਨਹੀਂ।
ਛ- ਛਤਰੀ ਦੀ ਛਾਂ ਕਰ ਲੈ ਇਹਨੂੰ, ਮੋਟਾ ਨੂੰ ਛਤਰੀ ਦੀ ਛਾਂ ਕਰੇ ਲੜਾ ਇਹਨੂੰ।
ਹਾਂ, ਤੋੜਨ ਦੀ ਤਾਂ ਗੱਲ ਹੀ ਨਹੀਂ। ਹਾਂ, ਤੂੰ ਤਾਂ ਉਂਝ ਹੀ ਪਤਾ ਨਹੀਂ ਤੈਨੂੰ ਕੀ ਹੋਇਆ ਰਹਿੰਦਾ, ਸਾਰਾ ਦਿਨ ਐਵੇਂ ਚਾਂ ਚਾਂ ਕਰੀ ਜਾਣੇ।
ਮਾਰਦੀ ਆ ਗੱਲਾਂ। ਹਾਂ, ਵਿੱਚ ਕੀ ਵੜ ਗਏ ਪਰ
ਹਾਂ, ਮੇਰੀਆਂ ਗੱਲਾਂ ਤੈਨੂੰ ਕਾਂ ਕਾਂ ਲੱਗਦੀਆਂ।
ਹਾਂ
ਨਹੀਂ ਪਾਪਣੇ, ਜਿਨ੍ਹਾਂ ਦੇ ਕੁਛ ਹੁੰਦਾ ਉਹਨਾਂ ਦੇ ਲੋਕ ਆਉਂਦੇ ਆ। ਕਿ ਮੈਂ ਹੌਂਕੇ ਲੈਣੀ ਆ, ਜਵਾਕ ਤੇਰੇ ਬਾਹਰ ਗਏ ਆ।
ਹਾਂ,
ਤੁਹਾਡੇ ਦੋਵਾਂ ਜੀਆਂ ਨੂੰ ਕੀ ਦੋ ਦੋ ਤੋਰੀਆਂ ਦੀ ਸਬਜ਼ੀ ਨਹੀਂ ਮੁੱਕਦੀ? ਸਾਡੇ ਤਾਂ ਚੱਲ ਟੱਬਰ ਆ, ਮੈਂ ਤਾਂ ਤਾਂ ਲੈ ਕੇ ਚੱਲੀ ਸੀਗੀ। ਮਾਰਦੀਆਂ ਗੱਲਾਂ ਤੂੰ।
ਨਾ ਤੂੰ ਸਬਜ਼ੀ ਲੈ ਕੇ ਜਾਣੀ ਸੀ, ਮੇਰੇ ਤੋਂ ਪੁੱਛਦੀ, ਮੈਨੂੰ ਦੱਸਦੀ ਮੈਂ ਘਰ ਦੀ ਸਬਜ਼ੀ ਲੈਣੀ। ਅੱਗੇ ਤੈਨੂੰ ਮੈਂ ਕਿਸੇ ਚੀਜ਼ ਦਾ ਫਰਕ ਰੱਖਿਆ? ਤੂੰ ਤਾਂ ਮੇਰੇ ਬੰਦੇ ਤੇ ਡੋਰੇ ਪਾਉਣ ਲੱਗ ਪਈ।
ਹਾਂ, ਬੰਦੇ ਤੇ ਨਾ ਡੋਰੇ ਪਾਉਣੀ ਆ, ਸਾਡੇ ਕਾਹਨੂੰ ਬੰਦੇ ਹੈਗੇ ਆ?
ਉਹ ਭਿੰਡੀਆਂ ਪੱਕਦੀਆਂ
ਮਾਰ ਕੇ ਲੈ ਤਾਂ ਤਾਰ ਉਤਰਿਆ ਵਾ ਇਹ।
ਆਹੋ ਜਾਣਦੀ ਆ ਤੇਰਾ ਬੰਦਾ ਪੱਕਾ ਨਹੀਂ ਜਿਹਾ।
ਹਾਂ, ਇਹ ਤਾਂ ਮਾਰ ਕੇ ਬਾਹਰ ਆ ਕੇ ਤੇ ਉਤਰਿਆ ਵਾ ਤਾਂ ਤੇ ਨਾ ਰਾਜਕੁਮਾਰ ਤੇਰਾ ਬੰਦਾ, ਮਾਰਦੀ ਆ ਗੱਲਾਂ।
ਆਹੋ, ਭਿੰਡੀਆਂ ਪੱਕੀਆਂ ਪਈਆਂ ਭਿੰਡੀਆਂ, ਮੰਨ ਲਓ ਜੇ ਖਾ ਲਓਗੇ ਢਿੱਡ 'ਚ ਪੈ ਜਾਊ ਫਿਰ ਕੀ ਹੋ ਜਾਊਗਾ? ਆਹ ਪੱਕੀਆਂ ਭਿੰਡੀਆਂ ਲੈ ਫੜ।
ਜਦੋਂ ਬੋਲੂ ਹੋਰ ਹੀ ਬੋਲੂ, ਜਦੋਂ ਬੋਲਦੀ ਹੋਰ ਹੀ ਬੋਲਦੀ
ਹਾਂ, ਕਿਤੇ ਹੋਰ ਪਾਸੇ ਨਾ ਲੈ ਕੇ ਜਾ।
ਹਾਂ,
ਹੈਗੀ।
ਹਾਂ ਬੇ ਪੱਕੀਆਂ ਭਿੰਡੀਆਂ ਦਾ ਨਾਲੇ ਕੱਚੀਆਂ ਭਿੰਡੀਆਂ, ਜਿਹੜੀ ਭਿੰਡੀ ਦਾ ਤੂੰ ਫਿਰਦਾ ਨਾ ਮੈਨੂੰ ਸਾਰਾ ਹੀ ਪਤਾ।
ਹਾਂ ਮੋਟੋ
ਹਾਂ, ਕੋਈ ਨਹੀਂ ਆ, ਤੈਨੂੰ ਦਿੰਨੀ ਮੈਂ ਦੁੱਪੜਾ ਪਕਾ ਕੇ ਨਾ ਹੱਥੋਂ ਖਾਈ ਹੁਣ।
ਬੋਲਣ ਲੱਗੀ ਦੇਖ ਲੈ, ਸ਼ਰਮ ਨਹੀਂ ਮੰਨਦੀ ਭਾਈ। ਫਿਰ ਤੂੰ ਕਹੇਗਾ ਐ ਕਹਿੰਦੀ ਆ, ਜਾਓ ਕਹਿੰਦੀ।
ਚੱਲ ਆ ਜਾ ਫਿਰ, ਤੇਰੇ ਨਾਲ ਬੋਲੂਗੀ, ਆ ਜਾ ਤੂੰ ਵੀ ਆ ਜਾ।
ਪੰਜ ਹਜ਼ਾਰ ਰੁਪਇਆ ਤਾਂ ਦੇ ਦੇ।
ਹਾਂ, ਕੋਈ ਨਹੀਂ, ਉਹ ਦੇ ਦੂੰਗਾ, ਦੇ ਦੂੰਗਾ, ਦੇ ਦੂੰਗਾ।
ਪੰਜ ਹਜ਼ਾਰ ਐਂ ਕਰੀ ਮੈਨੂੰ ਪੇਟੀਐਮ ਕਰਦੀ।